ਬਠਿੰਡਾ ਪੁਲਿਸ ਵੱਲੋਂ ਕੀਤੀ ਵੱਡੀ ਕਾਰਵਾਈ, ਚੋਰੀ ਦੇ 16 ਮੋਟਰਸਾਈਕਲਾਂ ਸਮੇਤ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਡੀਐਸਪੀ ਸਿਟੀ 1 ਹਰਬੰਸ ਸਿੰਘ ਧਾਲੀਵਾਲ ਨੇ ਕੀਤੀ ਪ੍ਰੈਸ ਕਾਨਫਰੰਸ। ਦੱਸ ਦਈਏ ਕਿ ਬਠਿੰਡਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਚੋਰੀ ਦੇ 16 ਮੋਟਰਸਾਈਕਲਾਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਪਣਾ ਬੱਸ ਸਟੈਂਡ ਚੌਂਕੀ ਦੇ ਇੰਚਾਰਜ ਜਸਕਰਨ ਸਿੰਘ ਨੂੰ ਇੱਕ ਗੁਪਤ ਸੂਚਨਾ ਮਿਲੀ ਕਿ ਇੱਕ ਵਿਅਕਤੀ ਚੋਰੀ ਦੇ ਮੋਟਰਸਾਈਕਲ ਤੇ ਘੁੰਮ ਰਿਹਾ ਹੈ, ਤਾਂ ਉਹਨਾਂ ਵੱਲੋਂ ਇਸ ਵਿਅਕਤੀ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੇ ਕੋਲੋਂ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ ਗਿਆ, ਜਿਸ ਤੇ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਅਤੇ ਉਸ ਤੋਂ ਬਾਅਦ ਇਸ ਦੀ ਪੁੱਛਗਿੱਛ ਆਪਣੇ ਕੀਤੀ ਗਈ ਤਾਂ ਇਸ ਦੇ ਕੋਲੋਂ 15 ਹੋਰ ਮੋਟਰਸਾਈਕਲ ਨੇ ਜਿਹੜੇ ਆਪਣਾ ਬਠਿੰਡਾ ਪੁਲਿਸ ਵੱਲੋਂ ਬਰਾਮਦ ਕਰਵਾਏ ਗਏ ਹੈ। ਹੁਣ ਇਸ ਦੇ ਕੋਲੋਂ ਟੋਟਲ 16 ਮੋਟਰਸਾਈਕਲ ਨੇ ਜਿਹੜੇ ਉਹ ਬਰਾਮਦ ਕਰਵਾ ਲਏ ਗਏ ਹੈ, ਜਿਸ ਦੇ ਵਿੱਚ ਕੁਝ ਬਰਨਾਲਾ ਦੇ ਹਨ ਅਤੇ ਕੁਝ ਮੋਟਰਸਾਈਕਲ ਆਪਣਾ ਸਿਵਲ ਲਾਈਨ ਥਾਣੇ ਦੇ ਏਰੀਏ ਦੇ ਹਨ ਅਤੇ ਕੁਝ ਕੋਤਵਾਲੀ ਏਰੀਏ ਦੇ ਹਨ ਅਤੇ ਕੁਝ ਤਲਵੰਡੀ ਸਾਬੋ ਤੋਂ ਇਸ ਵਿਅਕਤੀ ਵੱਲੋਂ ਆਪਣਾ ਮੋਟਰਸਾਈਕਲ ਨੇ ਜਿਹੜੇ ਉਹ ਚੋਰੀ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਇਸ ਦੇ ਕੋਲ ਵੱਖ-ਵੱਖ ਵੀ ਆਪਾਂ ਤਰ੍ਹਾਂ ਦੀਆਂ ਚਾਬੀਆਂ ਸਨ ਤੇ ਇਹ ਆਪਣਾ ਚਾਬੀਆਂ ਲਾ ਲਾ ਕੇ ਦੇਖ ਲੈਂਦਾ ਸੀ, ਜਿਹੜੀ ਚਾਬੀ ਲੱਗ ਜਾਂਦੀ ਸੀ ਉਸ ਦੇ ਨਾਲ ਇਹ ਮੋਟਰਸਾਈਕਲ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦਾ ਸੀ। ਹੁਣ ਇਸ ਦੇ ਕੋਲੋਂ ਆਪਣਾ 16 ਮੋਟਰਸਾਈਕਲ ਨੇ ਜਿਹੜੇ ਉਹ ਆਪਣਾ ਇਹਨਾਂ ਵੱਲੋਂ ਬਰਾਮਦ ਕਰਵਾਏ ਗਏ ਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਕੋਤਵਾਲੀ ਦੀਆਂ ਤਸਵੀਰਾਂ, ਜਿੱਥੇ ਚੋਰੀ ਦੇ ਆਪਣਾ 16 ਮੋਟਰਸਾਈਕਲਾਂ ਸਮੇਤ ਇੱਕ ਵਿਅਕਤੀ ਨੂੰ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਸਿਟੀ 1 ਹਰਬੰਸ ਸਿੰਘ ਧਾਲੀਵਾਲ।
ਮੈਡਮ ਅਵਨੀਤ ਕੌਂਡਲ ਜੀ ਆਈਪੀਐਸ, ਐਸਐਸਪੀ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾੜੇ ਅਨਸਰਾਂ ਦੇ ਜਿਹੜੀ ਵਿਰੁੱਧ ਵਿੱਢੀ ਤਹਿਤ ਮੁਹਿੰਮ ਦੇ ਤਹਿਤ ਸਾਡੇ ਏਐਸਆਈ ਜਸਕਰਨ ਸਿੰਘ, ਚੌਕੀ ਇੰਚਾਰਜ ਬੱਸ ਅੱਡਾ ਕੋਲ ਕੱਲ ਜਿਹੜੀ ਇੱਕ ਮੁਖਬਰੀ ਹੋਈ ਸੀ ਕਿ ਰੂਪ ਸਿੰਘ ਜਿਹੜਾ ਹੈਗਾ ਨਾਂ ਦਾ ਇੱਕ ਰੂਪ ਸਿੰਘ ਪੁੱਤਰ ਜਗਸੀਰ ਸਿੰਘ ਵਾਸੀ ਡਿੱਖ, ਥਾਣਾ ਵਾਲੇ ਵਾਲੀ ਦਾ ਰਹਿਣ ਵਾਲਾ ਹੈ, ਜਿਹੜਾ ਮੋਟਰਸਾਈਕਲ ਚੋਰੀ ਕਰਕੇ ਜਿਹੜਾ ਹੈਗਾ ਵੇਚਦਾ। ਉਹਦੇ ਕੋਲ ਇਨਫੋਰਮੇਸ਼ਨ ਇਹ ਆਈ ਸੀ ਕਿ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਇੱਥੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਹੈਗਾ, ਤਾਂ ਜੇਕਰ ਵੀ ਨਾਕਾਬੰਦੀ ਕਰਕੇ ਉਹਨੂੰ ਫੜਿਆ ਜਾਵੇ ਤਾਂ ਉਹਦੇ ਕੋਲ ਬਹੁਤ ਸਾਰੀ ਹੋਰ ਵੀ ਰਿਕਵਰੀ ਹੋ ਸਕਦੀ ਹੈ। ਜਿਹਦੇ ਸੰਬੰਧ ਦੇ ਵਿੱਚ ਕੱਲ ਏਐਸਆਈ ਜਸਕਰਨ ਸਿੰਘ ਨੇ ਆਪਣੀ ਪੁਲਿਸ ਪਾਰਟੀ ਸਮੇਤ ਜਿਹੜਾ ਸੀ ਬੀਡੀਪੀਓ ਬਲਾਕ ਬਠਿੰਡਾ ਦੇ ਕੋਲੋਂ ਉਹਨੂੰ ਇੱਕ ਮੋਟਰਸਾਈਕਲ ਤੇ ਕਾਬੂ ਕੀਤਾ। ਬਾਅਦ ਦੇ ਵਿੱਚ ਉਹ ਕਾਬੂ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਉਹਦੀ ਜਦੋਂ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਉਹਦੇ ਕੋਲੋਂ ਹੁਣ ਤੱਕ ਜਿਹੜੇ ਸੀ 16 ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕਰਵਾ ਲਏ ਗਏ ਸੀ।
ਕਿੱਥੋਂ ਚੋਰੀ ਕੀਤੇ ਸਰ?
ਇਹਨੇ ਜਿਹੜੇ ਹੈਗੇ ਮੋਟਰਸਾਈਕਲ ਤਲਵੰਡੀ ਸਾਬੋ, ਸਿਵਲ ਲਾਈਨ ਥਾਣੇ ਦਾ ਏਰੀਆ, ਸਿਟੀ ਬਠਿੰਡਾ ਦੇ ਵਿੱਚੋਂ, ਕੁਝ ਮੋਟਰਸਾਈਕਲ ਬਰਨਾਲੇ ਦੇ ਵੀ ਹੈਗੇ ਆ। ਇਹ ਵੱਖ-ਵੱਖ ਜਗ੍ਹਾ ਤੋਂ ਇਹਨੇ ਜਿਹੜੇ ਹੈਗੇ ਮੋਟਰਸਾਈਕਲ ਚੋਰੀ ਕੀਤੇ।
ਸਰ, ਜਿਹੜੇ ਵੇਚੇ ਗਏ ਹੈਗੇ, ਉਹਨਾਂ ਦੀ ਵੀ ਕੋਈ ਪੜਤਾਲ ਕੀਤੀ?
ਕੁਛ ਕੁ ਉਹਦੇ ਬਾਰੇ ਹਜੇ ਪੁੱਛਗਿੱਛ ਕਰ ਰਹੇ ਹਾਂ ਇਹਦੇ ਕੋਲ, ਅੱਗੇ ਜਿਵੇਂ ਹੋਰ ਵੀ ਕਿਤੇ ਹੋਰ ਵੇਚੇ ਹੋ ਸਕਦੇ ਆ ਇਹਦੇ ਕੋਲ।
ਸਰ, ਕਿਸ ਤਰ੍ਹਾਂ ਚੋਰੀ ਕਿਸ ਤਰ੍ਹਾਂ ਕਰਦਾ ਸੀ?
ਇਹ ਜਿਵੇਂ ਸਪਲੈਂਡਰ ਮੋਟਰਸਾਈਕਲ ਹੈਗਾ, ਇਹਦੇ ਕੋਲੇ ਆਪਣੀਆਂ ਚਾਬੀਆਂ ਬਣਵਾਈਆਂ ਹੋਈਆਂ ਸੀਗੀਆਂ। ਉਹ ਟਰਾਈ ਕਰ ਲੈਂਦਾ ਵੱਖ-ਵੱਖ ਚਾਬੀ ਲਗਾ ਕੇ ਮੋਟਰਸਾਈਕਲ ਨੂੰ, ਜਿਹੜੀ ਲੱਗ ਜਾਂਦੀ ਸੀ ਤੇ ਚੁੱਕ ਕੇ ਲੈ ਜਾਂਦਾ ਸੀ।
ਇਹ ਇਕੱਲਾ ਸੀ ਕਿ ਜਾਂ ਇਹਦੇ ਨਾਲ ਹੋਰ ਵੀ?
ਨਹੀਂ, ਇਹਦੇ ਨਾਲ ਫਿਲਹਾਲ ਜਿਹੜੀ ਇੰਨੀ ਕੁ ਪੁੱਛਗਿੱਛ ਦੇ ਵਿੱਚ ਇਹ ਇਕੱਲਾ ਹੀ ਆਇਆਗਾ, ਇਹ ਇਕੱਲਾ ਹੀ ਇਹ ਚੋਰੀ ਕਰਦਾ।
ਨਸ਼ੇ ਵਗੈਰਾ ਕਰਨ ਦਾ ਵੀ ਆਦੀ ਹੈ ਵੀ ਮੋਟਰਸਾਈਕਲ ਵੇਚ ਕੇ ਕੋਈ ਨਸ਼ਾ ਕਰਦਾ ਸੀ ਜਾਂ?
ਨਹੀਂ, ਅਜੇ ਨਸ਼ੇ ਵਾਲੀ ਕੋਈ ਇਹਦੀ ਗੱਲ ਜਿਹੜੀ ਸਾਹਮਣੇ ਨਹੀਂ ਹੈ।
ਮੋਟਰਸਾਈਕਲ ਬਰਾਮਦ ਕਿੱਥੋਂ ਹੋਇਆ ਜੀ?
ਇਕੱਲਾ ਕੋਈ?
ਹਾਂਜੀ।
ਬਰਾਮਦ ਕਿੱਥੋਂ ਹੋਇਆ ਜੀ?
ਇਹਦੇ ਅਲੱਗ-ਅਲੱਗ ਜਗ੍ਹਾ ਤੋਂ ਜੀ, ਕੁਛ ਕੁ ਨੇ ਇੱਥੇ ਬਠਿੰਡੇ ਦੇ ਇੱਕ ਏਰੀਆ ਦੇ ਵਿੱਚ ਹੀ ਸਾਂਭ ਕੇ ਲੁਕੋ ਕੇ ਖੜਾਏ ਹੋਏ ਸੀਗੇ। ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੋਂ ਬਰਾਮਦਗੀ ਇਹਨੇ ਆਪਦੇ ਲੁਕੋ ਕੇ ਰੱਖੇ ਹੋਏ ਸੀ ਵੀ ਸਮਾਂ ਆਉਣ ਤੇ ਜਿਹੜੇ ਇਹਨਾਂ ਨੂੰ ਵੇਚ ਦਿਆਂਗੇ, ਤੇ ਉਹ ਉੱਥੋਂ ਉੱਥੋਂ ਉਹਨੇ ਬਰਾਮਦ ਕਰਾਏ ਆ, ਨਿਸ਼ਾਨਦੇਹੀ ਕਰਵਾ ਕੇ।
ਪਹਿਲਾਂ ਵੀ ਕੋਈ ਪਰਚਾ ਹੀ ਹੈ?
ਇਹਦੇ ਖਿਲਾਫ ਪਹਿਲਾਂ ਵੀ ਜੀ ਪੰਜ ਮੁਕੱਦਮੇ ਦਰਜ ਹੈਗੇ, ਮੋਟਰਸਾਈਕਲ ਚੋਰੀ ਦੇ ਹੈਗੇ, ਤੇਲ ਚੋਰੀ ਦਾ ਹੈਗਾ। ਇਸ ਤਰ੍ਹਾਂ ਦੇ ਪੰਜ ਪਹਿਲਾਂ ਹੀ ਮੁਕੱਦਮੇ ਦਰਜ ਹੈ ਇਹਦੇ ਖਿਲਾਫ।
ਇਹ ਰਿਮਾਂਡ ਦਿੱਤਾ ਜਾਊਗਾ?
ਇਹਦਾ ਅੱਜ ਅਸੀਂ ਪੇਸ਼ ਕੀਤਾ ਹੈਗਾ ਜੀ ਮਾਨਯੋਗ ਅਦਾਲਤ, ਜਿਹਦੇ ਵਿੱਚ ਸਾਨੂੰ ਇੱਕ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ।
ਸਰ, ਪਤਾ ਲੱਗਿਆ ਕਿਹਨੂੰ ਵੇਚ ਰਹੇ ਸੀ, ਕਿਸ ਬੰਦੇ ਨੂੰ ਵੇਚ ਰਹੇ ਸੀ?
ਉਹ ਤਾਂ ਜੇ ਔਨ ਡਿਮਾਂਡ ਹੈ, ਅਗਰ ਕੋਈ ਡਿਮਾਂਡ ਕਰਦਾ ਇਹਦੇ ਕੋਲ ਵੀ ਮੈਨੂੰ ਮੋਟਰਸਾਈਕਲ ਚਾਹੀਦਾ ਤਾਂ ਦੇਊਗਾ ਇਹ ਉਸ।
ਜਿਹੜੀ ਮਰਜ਼ੀ ਕੰਪਨੀ ਦਾ ਮੰਗ ਲਈ?
ਨਹੀਂ, ਜਿਹੜੇ ਸਾਡੇ ਕੋਲ ਹੁਣ ਜ਼ਿਆਦਾ ਮਿਲੇ ਆ, ਉਹਦੇ ਚੋਂ ਸਪਲੈਂਡਰ ਜਿਹੜੇ ਹੈਗੇ, ਜ਼ਿਆਦਾਤਰ ਸਪਲੈਂਡਰ ਮੋਟਰਸਾਈਕਲ ਹੈਗੇ ਆ।
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਸਰ?
ਇਹਦੇ ਚ ਜਿਵੇਂ ਇਹਦੇ ਪੁਰਾਣੇ ਮੁਕੱਦਮੇ ਦਰਜ ਹੈਗੇ, 21 ਚ ਮੁਕੱਦਮਾ ਦਰਜ ਹੈ, 23 ਚ ਮੁਕੱਦਮਾ ਦਰਜ ਹੈ। ਇਸ ਤਰ੍ਹਾਂ ਮਤਲਬ 2021 ਤੋਂ ਪਹਿਲਾਂ ਦਾ ਇਹ ਜਿਹੜਾ ਹੈਗਾ ਮੋਟਰਸਾਈਕਲ ਚੋਰੀ ਕਰਨ ਦਾ ਕੰਮ
ਸਰ, 3 ਸਾਲ ਵਿੱਚ ਪੰਜ ਮੁਕੱਦਮੇ ਆ, ਹੁਣ ਛੇਵਾਂ ਹੋ ਗਿਆ ਸਰ ਇਹ।
ਜੀ।
ਕੀ ਕਾਰਵਾਈ ਕੀਤੀ ਜਾਊਗੀ ਦੁਬਾਰਾ ਇਹ ਕਾਰਵਾਈ ਨਾ ਕੰਮ ਨਾ ਹੋਵੇ?
ਇਹਦੇ ਵਿੱਚ ਜੋ ਕਾਨੂੰਨ ਅਨੁਸਾਰ ਜੋ ਧਾਰਾਵਾਂ ਬਣਦੀਆਂ ਜੀ, ਉਹਦੇ ਮੁਤਾਬਕ ਅਸੀਂ ਇਹਦੇ ਧਾਰਾਵਾਂ ਲਾ ਕੇ ਪਰਚਾ ਦਰਜ ਕਰ ਦਿੱਤਾ ਹੈਗਾ।
ਇਹ ਕੰਮ ਕਾਰ ਕੀ ਕਰਦਾ ਸੀ?
ਮੇਨ ਤਾਂ ਹੁਣ ਜਿਵੇਂ ਪੰਜ ਮੁਕੱਦਮੇ ਚੋਰੀ ਦੇ ਮੋਟਰਸਾਈਕਲਾਂ ਦਰਜ ਹੈ।
ਚੋਰੀ ਦੇ ਕੰਮ ਕਰਦੇ। ਠੀਕ ਹੈ ਸਰ।
ਠੀਕ ਹੈ।
ਸਰ, ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡੇ ਵੱਲੋਂ ਤਾਂ ਜੀ, ਸਾਡੀ ਬਠਿੰਡਾ ਪੁਲਿਸ ਵੱਲੋਂ ਇਸ ਤਰ੍ਹਾਂ ਦੀ ਕ੍ਰਾਈਮ ਕੀ ਕਿਸੇ ਤਰ੍ਹਾਂ ਦਾ ਵੀ ਕੋਈ ਕ੍ਰਾਈਮ ਕਰਦਾ, ਸਾਡੇ ਵੱਲੋਂ ਤਾਂ ਇਹੀ ਮੈਸੇਜ ਹੈ ਵੀ ਉਹ ਜਿਹੜਾ ਹੈਗਾ ਸਮਾਜ ਵਿਰੋਧੀ ਗੈਰ ਕਾਨੂੰਨੀ ਕੰਮ ਕਰਨੇ ਬੰਦ ਕਰ ਦੇਣ। ਜੇਕਰ ਉਹ ਨਹੀਂ ਗੈਰ ਕਾਨੂੰਨੀ ਤੇ ਗਲਤ ਕੰਮ ਕਰਨਗੇ ਤਾਂ ਬਠਿੰਡਾ ਪੁਲਿਸ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਊ।
ਸਰ, ਕੱਲੇ ਮੋਟਰਸਾਈਕਲ ਤੇ ਕਿ ਐਕਟਿਵਾ ਵੀ ਚੋਰੀ ਕਰਦਾ ਸੀ?
ਨਹੀਂ, ਫਿਲਹਾਲ ਮੋਟਰਸਾਈਕਲ ਹੀ ਇਹਨਾਂ ਦੇ ਕੋਲੋਂ ਆਏ।
ਠੀਕ।